ਸਬ ਡਿਵੀਜ਼ਨ ਰਾਜਪੁਰਾ ਦੇ ਪਿੰਡ ਕੁਥਾ ਖੇੜੀ ਦੇ ਵਿੱਚ ਪਹੁੰਚੀ ਨੈਸ਼ਨਲ ਇਨਵੈਸਟੀਗੇਸ਼ਨ ਏਜੰਸੀ ਦੀ ਟੀਮ। ਲੋਕ ਸਭਾ ਮੈਂਬਰ ਅੰਮ੍ਰਿਤਪਾਲ ਸਿੰਘ ਦੇ ਨਾਲ ਸਬੰਧਾਂ ਦੀ ਜਾਂਚ ਕਰਨ ਲਈ ਪਹੁੰਚੀ ਟੀਮ, ਜਤਾਈ ਗਈ ਸ਼ੰਕਾ। ਖੇੜੀ ਗੰਡੀਆਂ ਪੁਲਿਸ ਦੀ ਸੁਰੱਖਿਆ ਦੇ ਵਿੱਚ ਪਹੁੰਚੀ ਐਨਆਈਏ ਟੀਮ ਨੇ ਕੁਥਾ ਖੇੜੀ ਪਿੰਡ ਦੇ ਵਿੱਚ 6 ਘੰਟੇ ਕੀਤੀ ਜਾਂਚ। ਬਾਹਰ ਨਿਕਲਣ ਤੋਂ ਬਾਅਦ ਨਹੀਂ ਕੀਤੀ ਪੱਤਰਕਾਰਾਂ ਨਾਲ ਕੋਈ ਗੱਲਬਾਤ। ਪੱਤਰਕਾਰਾਂ ਨਾਲ ਬਿਨਾਂ ਗੱਲਬਾਤ ਕੀਤੇ ਐਨਆਈਏ ਦੀ ਟੀਮ ਪ੍ਰਾਈਵੇਟ ਟੈਕਸੀ ਦੇ ਵਿੱਚ ਹੋਈ ਰਵਾਨਾ। ਐਨਆਈਏ ਟੀਮ ਦੇ ਜਾਣ ਤੋਂ ਬਾਅਦ ਪੱਤਰਕਾਰਾਂ ਨਾਲ ਗੱਲਬਾਤ ਕਰਦੇ ਹੋਏ ਘਰ ਦੇ ਮਾਲਕ ਜਤਿੰਦਰ ਸਿੰਘ ਨੇ ਦੱਸਿਆ।
ਰੋਲ। ਹਾਂਜੀ, ਕੀ ਨਾਂ ਹੈ ਸਰ ਤੁਹਾਡਾ? ਕੀ ਨਾਂ ਹੈ ਤੁਹਾਡਾ?
ਜਤਿੰਦਰ ਸਿੰਘ ਜੀ।
ਹਾਂਜੀ, ਕਿਹੜਾ ਪਿੰਡ ਹੈ ਜੀ ਤੁਹਾਡਾ?
ਜਤਿੰਦਰ ਸਿੰਘ ਨਾਮ ਹੈ, ਕੁਥਾ ਖੇੜੀ।
ਇੱਥੇ ਅੱਜ ਕੀ ਕਿਹਨਾਂ ਵੱਲੋਂ ਰੇਡ ਕੀਤੀ ਗਈ ਹੈ, ਕੀ ਕਰਨਾ ਜੀ?
ਅੱਜ ਸਵੇਰੇ ਆਏ ਸੀ ਆਪਣਾ, ਸਾਨੂੰ ਤਾਂ ਪਤਾ ਵੀ ਨਹੀਂ ਸੀ ਅਸਾਂ।
ਹਾਂਜੀ, ਕੌਣ ਸੀ?
ਤੇ ਮੈਂ ਤਾਂ ਸਵੇਰੇ ਉੱਠ ਕੇ ਪਾਠ ਕਰ ਰਿਹਾ ਸੀ ਆਪਣਾ, 2 ਵਜੇ ਉੱਠ ਜਾਂਦਾ ਸੀ।
ਜੀ।
ਤੇ ਮੈਂ ਦੇਖਿਆ ਵੀ ਬਾਹਰ ਕੋਈ ਆਏ ਹੋਏ ਆ। ਫਿਰ ਮੈਂ ਮਤਲਬ ਉਹ ਕਹਿੰਦੇ ਵੀ ਦਿੱਲੀ ਤੋਂ ਆਏ ਹੋਏ ਆ ਵੀ ਕੋਈ।
ਐਨਆਈਏ ਦੇ ਵਿੱਚ।
ਫਿਰ ਅੰਦਰ ਆ ਕੇ ਉਹਨਾਂ ਨੇ ਸਾਰੇ ਘਰ ਦੀ ਛਾਣਬੀਣ ਕਰੀ। ਚਲੋ ਉਹਨਾਂ ਦਾ ਫਰਜ਼ ਹੈ ਸਾਰਾ, ਉਹਨਾਂ ਨੇ ਦੇਖਿਆ ਵੀ ਕੋਈ। ਫਿਰ ਉਸ ਤੋਂ ਬਾਅਦ ਛਾਣਬੀਣ ਕਰਕੇ ਉਹਨਾਂ ਨੂੰ ਮਤਲਬ ਕਿ ਕੁਛ ਇੱਦਾਂ ਦਾ ਬਰਾਮਦ ਨਹੀਂ ਹੋਇਆ। ਸਾਡੇ ਦੋ ਫੋਨ ਲੈ ਗਏ ਇਨਵੈਸਟੀਗੇਸ਼ਨ ਵਾਸਤੇ ਅਤੇ ਆਪਣਾ ਦੋ ਕਿਤਾਬਾਂ ਸੀਗੀਆਂ ਹੈ ਨਾ ਜੀ, ਉਹ ਦੋ ਕਿਤਾਬਾਂ ਲੈ ਕੇ, ਇਤਿਹਾਸ ਦੀਆਂ ਦੋ ਕਿਤਾਬਾਂ ਸੀ।
ਤੇ ਤੁਹਾਡਾ ਅੰਮ੍ਰਿਤਪਾਲ ਦੇ ਨਾਲ ਵੀ ਕੋਈ ਲਿੰਕ
ਅਤੇ
ਹੈਗਾ ਕੋਈ ਰਿਸ਼ਤੇਦਾਰੀ ਹੈਗੀ ਅੰਮ੍ਰਿਤਪਾਲ ਨਾਲ ਤੁਹਾਡੀ?
ਕੋਈ ਰਿਸ਼ਤੇਦਾਰੀ ਵਗੈਰਾ,
ਨਹੀਂ, ਸਾਡਾ ਤਾਂ ਅੱਜ ਤੱਕ ਇੱਦਾਂ ਦਾ ਕੋਈ ਲਿੰਕ ਨਹੀਂ ਹੈਗਾ ਜੀ।
ਹਾਂ, ਕਦੇ ਮੁਲਾਕਾਤ ਹੋਈ ਅੰਮ੍ਰਿਤਪਾਲ ਨਾਲ?
ਕਦੇ ਮੁਲਾਕਾਤ ਹੋਈ ਹੈ?
ਨਾ, ਮੁਲਾਕਾਤ ਤੱਕ ਵੀ ਨਹੀਂ ਹੋਈ ਆਪਣੀ ਤਾਂ ਜੀ।
ਅੱਛਾ, ਕਦੇ ਜਿਹੜੀ ਉਹਨਾਂ ਦੀ
ਜਥੇਬੰਦੀ ਦੇ ਨਾਲ ਜੁੜੇ ਹੋਏ ਹੋ ਤੁਸੀਂ, ਵਾਰਿਸ ਪੰਜਾਬ ਦੀ ਜਿਹੜੀ ਜਥੇਬੰਦੀ?
ਨਹੀਂ, ਅਸੀਂ ਨਹੀਂ ਜੁੜੇ ਹੋਏ। ਅਸੀਂ ਤਾਂ ਘਰ ਤੋਂ ਇੰਨਾ ਟਾਈਮ ਹੀ ਲੱਗਦਾ, ਅਸੀਂ ਤਾਂ ਸਿੱਧੇ ਸਾਦੇ ਆਪਣਾ ਪਾਠ ਕਰਦੇ ਹਾਂ, ਉੱਤੇ ਆਪਾਂ ਚੱਲਦੇ ਹਾਂ, ਉੱਪਰ ਦਿਖਾ ਦਿੰਦੇ ਹਾਂ ਉੱਪਰ।
ਤੇ ਉਹਨਾਂ ਦੇ ਦੁਆਰਾ ਕੀ ਦੱਸਿਆ ਗਿਆ ਕਿ ਕਿਉਂ ਜਿਹੜਾ ਤੁਹਾਡੇ ਘਰ ਤੇ ਆਉਂਦੇ ਨੇ?
ਉਹ ਕਹਿੰਦੇ ਵੀ ਉਹਨਾਂ ਨੂੰ ਇੱਦਾਂ ਲੱਗਿਆ ਵੀ ਹੁਣ ਸੰਗਤ ਸਾਡੇ ਕੋਲੋਂ ਪਾਠ ਕਰਵਾਉਂਦੀ ਹੈ ਨਾ, ਵੀ ਕੋਈ ਇੱਦਾਂ ਦਾ ਬੰਦੇ ਨੇ ਸਾਨੂੰ ਸੰਪਰਕ ਨਾ ਕਿਤੇ ਕਰ ਲਿਆ ਹੋਵੇ, ਇੱਦਾਂ ਹੋ ਸਕਦਾ। ਬਾਕੀ ਸਾਨੂੰ ਅਜੇ ਪ੍ਰੋਪਰ ਜਾਣਕਾਰੀ ਨਹੀਂ ਹੈਗੀ ਵੀ ਕੀ ਹੈ।
ਤੇ ਅੱਗੇ ਦੀ ਕੋਈ ਡੇਟ ਵਗੈਰਾ ਦਿੱਤੀ ਗਈ ਹੈ ਕਿ ਤੁਹਾਨੂੰ
ਡੇਟ ਦਿੱਤੀ ਹੈ?
ਡੇਟ ਦਿੱਤੀ ਹੈ ਸਾਨੂੰ 26 ਤਰੀਕ ਨੂੰ ਚੰਡੀਗੜ੍ਹ ਮਾਡਲ ਜੇਲ੍ਹ ਵਿਖੇ ਉਹਨਾਂ ਨੇ ਆਪਣੀ
ਕਿੱਥੇ ਬੁਲਾਇਆ ਜੀ?
ਜਿਹੜੇ ਪਾਠ ਤੁਸੀਂ ਕਰਦੇ ਹੋ, ਉਹਦੀ ਕਿੰਨੀ ਭੇਟਾ ਲੈਂਦੇ ਹੋ ਤੁਸੀਂ?
ਉਹਦੀ ਇੱਕ ਜਿਹੜਾ 7 ਦਿਨਾਂ ਦਾ ਪਾਠ ਹੈ, ਸੰਪਟ ਪਾਠ ਹੈ, ਉਹਦੀ 51,000 ਸੇਵਾ ਜੀ। ਦੂਜਾ 13 ਦਿਨਾਂ ਦਾ ਪਾਠ ਹੁੰਦਾ, ਉਹਦੀ 1 ਲੱਖ ਰੁਪਈਆ ਸੇਵਾ ਜੀ। ਸਾਰੇ ਪਾਠੀ ਸਿੰਘ ਵੀ ਆਪਣੇ।
ਫੰਡਿੰਗ ਤੁਹਾਨੂੰ ਬਾਹਰੋਂ ਇਹ ਪੈਸਿਆਂ ਦੀ ਆਈ ਹੈ, ਇਸ ਤੋਂ ਇਲਾਵਾ ਕੋਈ ਵੱਡੀ ਫੰਡਿੰਗ ਆਈ ਹੈ?
ਵੱਡੀ ਫੰਡਿੰਗ ਕੋਈ ਨਹੀਂ ਆਈ ਹੈਗੀ। ਮੇਰੀ ਸਾਰੀ ਸਟੇਟਮੈਂਟਾਂ ਵੀ ਹੈ, ਉਹਨਾਂ ਨੇ ਦੇਖ ਲਈਆਂ, ਕੋਈ ਵੀ ਇਦਾਂ ਦੀ
ਕੋਈ ਬੈਂਕ ਦੀ ਕਾਪੀ ਵੀ ਲੈ ਕੇ ਗਏ ਨੇ ਜੀ ਨਾਲ? ਬੈਂਕ ਦੀ
ਨਹੀਂ, ਬੈਂਕ ਦੇ ਅਕਾਊਂਟ ਵਗੈਰਾ ਸਾਰੇ ਲੈ ਗਏ। ਫੋਨ ਨੰਬਰ ਦੇ ਨਾਲ ਹੀ ਲਿੰਕ ਸੀ, ਫੋਨ ਨੰਬਰ ਦੇ ਵਿੱਚ ਸਾਰਾ ਕੁਝ, ਉਹ ਫੋਨ ਨੰਬਰ ਲੈ ਗਏ।
ਕਿਹਦੇ ਕਿਹਦੇ ਮੋਬਾਈਲ ਲੈ ਕੇ ਗਏ ਨੇ ਜੀ?
ਮੇਰੇ ਨੇ, ਮੇਰੇ ਮੋਬਾਈਲ ਹੀ ਲੈ ਕੇ ਗਏ, ਹਾਂਜੀ।
ਦੋਨੋਂ ਮੋਬਾਈਲ।
ਬਾਕੀ ਘਰ ਦੇ ਮੋਬਾਈਲ ਸਾਰੀ ਛਾਣਬੀਣ ਕਰੀ, ਮੇਰੇ ਦੇ ਵਿੱਚ ਵੀ ਉਹ ਕਹਿੰਦੇ ਵੀ ਅੱਗੇ ਜਾ ਕੇ ਹੋਰ ਇਨਵੈਸਟੀਗੇਸ਼ਨ ਕਰ ਲਾਂਗੇ।
ਕਦੋਂ ਆਏ ਸੀਗੇ?
ਅੱਜ ਸਵੇਰੇ ਆਈ ਸੀ।
ਕਿੰਨੇ ਕੁ ਵਜੇ?
5:30 ਵਜੇ।
ਕੋਈ ਹੋਰ ਇਨਵੈਸਟੀਗੇਸ਼ਨ 'ਚ ਕੋਈ ਦੱਸਣਾ ਚਾਹੁੰਦੇ ਹੋ ਤੁਸੀਂ ਆਪਣੇ ਆਪ?
ਹੋਰ ਤਾਂ ਕੁਛ ਨਹੀਂ ਇੱਦਾਂ ਦੀ ਗੱਲ ਹੈਗੀ ਜੀ। ਬਾਕੀ ਸਵੇਰੇ ਸਾਰੇ ਘਰ ਦੀ ਛਾਣਬੀਣ ਕਰੀ ਉਹਨਾਂ ਨੇ, ਕੁਛ ਨਹੀਂ ਮਿਲਿਆ। ਸਾਰੇ ਬੈੱਡਾਂ ਤੋਂ ਲੈ ਕੇ ਸਾਰਾ ਕੁਛ ਉਹਨੇ ਛਾਣਬੀਣ ਕਰੀ। ਚਲੋ ਉਹਨਾਂ ਦੀ ਡਿਊਟੀ ਸੀ। ਅਤੇ ਬਾਕੀ ਇੱਦਾਂ ਦੀ ਕੋਈ ਮੋਬਾਇਲ ਲੈ ਕੇ ਦੋ ਬੁੱਕਾਂ ਮਿਲੀਆਂ ਬਸ, ਹੋਰ ਤਾਂ ਕੁਛ ਨਹੀਂ ਹੈਗਾ ਜੀ ਉਹਨਾਂ ਨੂੰ, ਬਸ ਇਹੀ ਸੀ।
ਕਿੰਨੀ ਕੁ ਦੇਰ ਤੋਂ ਬਾਬਾ ਜੀ ਪਿੰਡ ਦੇ ਵਿੱਚ ਰਹਿ ਰਹੇ ਸੀ?
ਅੱਛਾ, ਜੱਦੀ ਪਿੰਡ ਹੈ ਇਹ ਸਾਡਾ ਜੀ।
ਕਿਹੜਾ ਕੀ ਪਿੰਡ ਦਾ ਕੀ ਨਾਮ ਹੈ?
ਕੁੱਥਾ ਖੇੜੀ।
ਦੂਜਾ ਵੀ ਦਿਖਾ ਦਿਓ, ਦੂਜਾ ਵੀ ਦਿਖਾ।
ਜਤਿੰਦਰ ਤੁਹਾਡਾ ਨਾਮ ਹੈ ਜੀ?
ਠੀਕ ਹੈ ਜੀ।